ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਜਿਹੜੀ ਅੱਜ ਇੱਕ ਵੀਡੀਓ ਬਣਾ ਰਿਹਾ ਤੁਹਾਡੇ ਨਾਲ, ਐਚ ਐਫ ਨਸਲ ਦੀ ਗਾਂ, ਬਿਲਕੁਲ ਤਾਜੀ ਜੀ, ਐਵੇਂ ਮਿੰਟ ਪੰਦਰਾਂ ਵੀਹ ਅੱਧਾ ਘੰਟਾ ਕਹਿ ਸਕਦਾ ਕਿ। ਤੇ ਜਿਹੜੀ ਮੇਨ ਗੱਲ ਆ, ਬਹਿੜ ਘਰੇਲੂ ਆ, ਕੋਈ ਬਾਈਆਂ ਦਾ ਵਪਾਰ ਦਾ ਕੰਮ ਨਹੀਂਗਾ। ਬਾਕੀ ਫਿਰ ਵੀ ਜੋ ਜਾਣਕਾਰੀ ਉਹ ਮਾਲਕ ਆਪ ਸਾਂਝੀ ਕਰ ਦੇਣਗੇ ਤੇ ਜਿਹੜਾ ਭਰਾ ਖਰੀਦੂਗਾ ਉਹ ਕਿਸੇ ਵੀ ਢੰਗ ਤੋਂ ਤਸੱਲੀ ਜ਼ਰੂਰ ਕਰ ਸਕਦਾ ਹੈਗਾ। ਤੇ ਨਾਲ ਦੀ ਨਾਲ ਆਪਣੇ ਚੈਨਲ Bhag Singh Farm subscribe ਜ਼ਰੂਰ ਕਰ ਲਿਓ ਤੇ ਕਿਸੇ ਵੀ ਭਰਾ ਨੂੰ ਕਿੱਦਾਂ ਦੀ ਵੀਡੀਓ ਬਣਾਉਣੀ ਹੋਈ ਤਾਂ ਆਪਣਾ ਨੰਬਰ ਨੋਟ ਕਰ ਲਿਓ, ਤਿੰਨ ਅੱਠ ਛੇ ਜ਼ੀਰੋ ਚਾਰ ਛੇ ਦੋ ਪੰਜ ਇੱਕ ਆਪਣਾ ਸੰਪਰਕ ਨੰਬਰ ਵੀਡੀਓ ਬਣਾਉਣ ਵਾਸਤੇ। ਬਾਕੀ ਇਹ ਬੈੜ ਖਰੀਦਣ ਵਾਸਤੇ ਜਿਹੜਾ ਮਾਲਕ ਦਾ ਨੰਬਰ ਉਹ ਸਕਰੀਨ ਤੇ ਲਾ ਦਾਂਗੇ। ਕਰਦਾ ਬਾਈ ਨਾਲ ਗੱਲਬਾਤ, ਕੀ ਕੀ ਡਿਟੇਲ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਬਾਈ ਜੀ, ਨਾਮ ਤੇ ਆਪਣਾ ਪਿੰਡ ਪਤਾ ਬੋਲ ਦਈਏ ਆਪਾਂ।
ਮੇਰਾ ਨਾਮ ਦੇਵਰਾਜ ਪੂਲਾ, ਪਿੰਡ ਬਾਈ।
ਪਿੰਡ ਪੂਲਾ, ਤਹਿਸੀਲ ਨਥਾਣਾ, ਜ਼ਿਲ੍ਹਾ ਬਠਿੰਡਾ ਲੱਗ ਗਿਆ ਨਾ। ਤੇ ਮੋਬਾਈਲ ਨੰਬਰ ਕਿੰਨਾ ਹੈ?
ਜ਼ਿਲ੍ਹਾ ਬਠਿੰਡਾ ਬਾਈ। ਬਾਹਠ ਅੱਠ ਸੌ ਤਿੰਨ ਅਠੱਤਰ ਬੁਰਾ ਦੋ ਸੌ।
ਤੇ ਵਪਾਰ ਦਾ ਕੰਮ ਆਪਣਾ?
ਨਹੀਂ ਬਾਈ ਜੀ, ਘਰੇਲੂ ਆ।
ਘਰੇਲੂ ਵਹਿੜੀ ਵੇਚਣੀ ਆਪਾਂ।
ਘਰੇਲੂ ਵਹਿੜਾ ਘਰ ਦੀ ਆ।
ਤੇ ਜੇ ਆਪਾਂ ਗੱਲ ਕਰੀਏ, ਸੂਈ ਨੂੰ ਕਾਹ ਇੱਕ ਮਿੰਟ ਹੋ ਗਏ?
ਇਹਨੂੰ ਅੱਧਾ ਘੰਟਾ ਪੌਣਾ ਘੰਟਾ ਹੋ ਗਿਆ ਬਾਈ ਸੂਈ ਨੂੰ।
ਅੱਧਾ ਪੌਣਾ ਘੰਟਾ ਸੂਈ ਨੂੰ ਹੋ ਗਿਆ।
ਹਾਂ,
ਬੱਚੇ ਨੂੰ ਕੀ ਜਾਣ ਦਿੱਤਾ ਗਾ?
ਬੱਚਾ ਦਿੱਤਾ ਜੀ ਇਹਨੇ।
ਬੱਚਾ। ਤੇ ਇੱਕ ਤਾਂ ਦੇਖੋ ਜਿਵੇਂ ਹੁਣ ਆ ਦੇਖੋ, ਜੇਰ ਦਾ ਲੜ ਬਿਲਕੁਲ ਨਾਲ ਆ ਬੈਠ ਦੇ, ਬੱਚਾ ਬਰੋਬਰ ਬੈਠਾ ਹੈ। ਐਂ ਵੀਡੀਓ ਪਾਉਣ ਦਾ ਸਵਾਦ ਆ ਜਾਂਦਾ ਜਦੋਂ ਹੁਣ ਪੰਦਰਾਂ ਵੀਹ ਦਿਨ ਸੂਈ ਨੂੰ ਹੋਏ ਤੇ ਮਗਰ ਹੀ ਬੱਚਾ ਹੁੰਦਾ, ਕਹਿ ਦਿੰਦੇ ਆ ਕਿ ਦੁੱਧ ਵੀ ਬਾਰਾਂ ਤੇਰਾਂ ਕਿਲੋ ਹੈਗਾ, ਫਿਰ ਸਵਾਦ ਜਿਹਾ ਨਹੀਂ ਆਉਂਦਾ। ਹੁਣ ਬੈਠ ਸਾਨੂੰ ਵੀਡੀਓ ਪਾਉਣ ਦਾ ਸਵਾਦ ਆ ਜਾਊਗਾ ਤੇ ਖਰੀਦਣ ਵਾਲੇ ਭਰਾ ਨੂੰ ਸਵਾਦ ਆਊ ਕਿ ਨਹੀਂ ਭਰਾ? ਤੇ ਆਪਾਂ ਹੁਣ ਇਹ ਕਿਹੜਾ ਸੂਆ ਸੂਈ ਵੀ ਇਹ?
ਬਿਲਕੁਲ ਸਹੀ ਹੈ ਬਾਈ। ਇਹ ਦੂਜਾ ਸੂਆ ਵੀਰ ਜੀ।
ਦੂਜਾ। ਤੇ ਪਹਿਲੇ ਦੁੱਧ ਕਿੰਨਾ ਕੁ ਪਾਇਆ ਨੇ?
ਪਹਿਲਾਂ ਦੁੱਧ ਚੌਦਾਂ ਪੰਦਰਾਂ ਕਿਲੋ ਪਾਇਆ ਬਾਈ ਨੇ।
ਸੱਚ ਵਾਲਾ ਬੋਲਤਾ ਤੈਂ।
ਨਹੀਂ, ਬਿਲਕੁਲ ਸਹੀ ਪਾਊਗੀ ਇਹਨਾਂ ਪਾਉਂਦੀ ਬਾਈ।
ਹਾਂ, ਨਹੀਂ ਤਾਂ ਵੀਹ ਤੋਂ ਘੱਟ ਬੋਲਦਾ ਨਹੀਂ ਕੋਈ।
ਨਹੀਂ ਨਹੀਂ, ਫਾਲਤੂ ਕਹਿਣ ਦਾ ਕੀ ਫਾਇਦਾ ਵੀਰ ਜੀ, ਪਹਿਲਾ ਸੂਆ ਸੀ।
ਨਹੀਂ, ਸਹੀ ਆ, ਸਹੀ ਆ। ਲੈ ਗੇੜਾ ਕਢਾ ਹੈ ਬੈਠ ਦਾ। ਤਾਂ ਬਾਈ ਨੇ ਸਾਫ਼ ਜੀ ਗੱਲ ਬੋਲਤੀ ਮਿੱਤਰੋ, ਕਹਿੰਦਾ ਵੀ ਚੌਦਾਂ ਪੰਦਰਾਂ ਕਿਲੋ ਪਹਿਲਾਂ ਨੇ ਦੁੱਧ ਪਾਇਆਗਾ ਤੇ ਇਸ ਵਾਰਾਂ ਵੇਲੇ ਦੋ ਤਿੰਨ ਲੀਟਰ ਦੁੱਧ ਵਧਣ ਦੇ ਚਾਂਸ ਹੁੰਦਾ ਵੀ ਦੂਜਾ ਸੂਆ ਜਿਹਾ ਹੁੰਦਾ ਗਾ।
ਆ ਮਣੀ।
ਤੇ ਕੱਦ ਕਾਠ ਵਾਲੇ ਪੱਖ ਤੋਂ ਬੈੜ ਪੂਰੇ ਉੱਚੀ ਲੰਬੀ ਆ ਗਈ। ਬਾਕੀ ਥਣ ਹਵਾਨਾ ਜਿੰਨਾ ਕੁ ਹੈ ਉਹ ਵੀ ਤੁਹਾਡੇ ਸਾਹਮਣੇ ਹੈ ਨਾ। ਤੇ ਥਣ ਚਾਰੇ ਵੱਖਰੀ ਫੋਟ ਛਾਣ ਗਈ। ਤੇ ਬਾਕੀ ਤੋਰ ਕੇ ਤੁਹਾਨੂੰ ਦਿਖਾਤੀ ਵੀ ਚਲੋ ਲੰਗ ਲੁੰਗ ਦਾ ਹੀ ਹੁੰਦਾਗਾ। ਤੇ ਫੇਸ ਕੁਆਲਿਟੀ ਚੈੱਕ ਕਰ ਲਓ। ਤੇ ਇੱਥੋਂ ਥਣ ਤੁਹਾਨੂੰ ਦੇਖੋ, ਸੋਹਣੇ ਮੁੱਠੀ ਵਾਲੇ ਚਵਾਈ ਲੱਗੇ ਹੋਏ, ਵਧੀਆ ਪੂਰਾ।
ਚੋਣ ਚਾਣ ਇੱਕ ਨੰਬਰ ਬਾਈ ਜੀ, ਪੂਰਾ ਇੱਕ ਨੰਬਰ।
ਠੀਕ ਹੈ, ਠੀਕ ਹੈ। ਤੇ ਦੁੱਧ ਥੋੜਾ ਕਹਿੰਦਾ ਵੱਧ ਜੂਦਾ ਨਾ ਐਤਕੀ ਨਾ।
ਹਾਂ, ਦੁੱਧ ਦਾ ਵੀਹ ਕਿਲੋ ਐਤਕੀ ਤਾਂ ਕੱਢ ਦੂ।
ਹੂੰ ਬਾਕੀ ਜਿਹੜਾ ਹਾਂ ਕੱਦ ਕਾਠ ਆ ਬੈਠ ਦਾ, ਦੁੱਧ ਚਾਹੀਦਾ ਵੀ।
ਹਾਂ
ਬਾਕੀ ਫਿਟਿੰਗ ਵਾਲਾ ਲੇਵਾ, ਕੋਈ ਜ਼ਿਆਦਾ ਬਾਹਰ ਟੁੱਟ ਮਾਰ ਨਹੀਂ ਹੈਗਾ। ਥਣ ਸੋਹਣੇ ਲੱਗੇ ਵੇ ਨਾ।
ਮਣੀ।
ਤੇ ਬਾਕੀ ਬਾਈ ਤੋਂ ਬਾਅਦ ਰੇਟ ਰੂਟ ਪੁੱਛਣਾ ਵੀ ਕੀ ਕਰਦਾ ਬਾਈ। ਫਿਰ ਆਪਾਂ ਜੇ ਰੇਟ ਵਾਲੀ ਗੱਲ ਕਰੀਏ ਦੀ, ਰੇਟ ਕਿੰਨਾ ਕਰਾਂਗੇ ਜਾਇਜ਼ ਆਪਾਂ?
ਮੁੱਲ ਇੱਕ ਦਸ ਕਰਦੇ ਆ ਬਾਈ ਜੀ, ਬਾਕੀ ਮੌਕੇ ਤੇ ਕਰ ਲਾਂਗੇ।
ਇੱਕ ਲੱਖ ਦਸ ਮੁੱਲ ਹੈ, ਵਾਧਾ ਘਾਟਾ ਮੌਕੇ ਤੇ ਹੋਈ ਮਾਨਤਾਨ ਜਾ।
ਹਾਂ, ਬਿਲਕੁਲ ਬਾਈ, ਕਰਾਂਗੇ ਮਾਨਤਾਨ।
ਠੀਕ ਹੈ, ਠੀਕ ਹੈ। ਵੀ ਕੋਈ ਜ਼ਰੂਰੀ ਨਹੀਂ ਵੀ ਜਿੰਨੇ ਮੰਗੂ ਉਨੇ ਲੈਣੇ ਆਪਾਂ, ਮਾਨਤਾਨ ਵਧੀਆ ਹੋ ਜਾ ਮੌਕੇ ਤੇ।
ਹਾਂ, ਬਿਲਕੁਲ ਮਾਨਤਾਨ ਕਰਾਂਗੇ।
ਤੇ ਬਾਈ ਦਾ ਪਿੰਡ ਪੂਲਾ, ਪਿੰਡ ਬਾਈ ਦਾ ਪੂਲਾ ਤੇ ਤਹਿਸੀਲ ਨਥਾਣਾ, ਜ਼ਿਲ੍ਹਾ ਬਠਿੰਡਾ। ਮੋਬਾਈਲ ਨੰਬਰ ਇੱਕ ਵਾਰੀ ਫਿਰ ਬੋਲ ਦਿਓ।
ਬਾਹਠ ਅੱਠ ਸੌ ਤਿੰਨ ਅਠੱਤਰ ਬੁਰਾ ਦੋ ਸੌ।
ਹੂੰ ਇਧਰ ਪੁੱਛੋ ਮੁੰਡੇ ਆਪਾਂ ਨੂੰ ਨੇੜੇ ਆ ਗਿਆ ਨਾ।
ਹਾਂ, ਭੁੱਚੋ ਮੰਡੀ ਨੇੜੇ ਆ, ਨਥਾਣਾ ਦੋ ਕਿਲੋਮੀਟਰ ਵਾਟੀ ਆ।
ਠੀਕ ਹੈ, ਇਹ ਬਾਈ ਦੇ ਜਿਹੜੇ ਨੇੜੇ ਨੇ, ਨਥਾਣਾ ਦੋ ਕਿਲੋਮੀਟਰ ਆ ਗਿਆ। ਸੋ ਜਿਹੜੇ ਭਰਾ ਨੂੰ ਬੈੜ ਪਸੰਦ ਆਊਗੀ, ਬਾਈ ਦੇ ਪਿੰਡ ਆ ਕੇ ਦੇਖ ਕੇ ਤੁਸੀਂ ਖਰੀਦ ਸਕਦੇ ਹੋ। ਧੰਨਵਾਦ ਜੀ।